ਪੀਰ ਬੰਦਗੀ ਸੱਤ ਸੌ ਛਿਆਸੀ ਚੈਨਲ ਵੱਲੋਂ ਸਭ ਨੂੰ ਜੈ ਪੀਰਾਂ ਦੀ। ਸੰਗਤ ਜੀ, ਹਾਜ਼ਰ ਹਾਂ ਤੁਹਾਡੇ ਚਰਨਾਂ ਦੇ ਵਿੱਚ ਅੱਜ ਦਾ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਵਿੱਚ ਆਪਾਂ ਗੱਲ ਕਰਾਂਗੇ ਕਿ ਜੋ ਸੇਵਕ ਲੱਖ ਦਾਤਾ ਪੀਰ ਜੀ ਨੂੰ ਮੰਨਦੇ ਹਨ, ਉਹਨਾਂ ਦੇ ਨਾਮ ਦਾ chiragnama ਰੋਸ਼ਨ ਕਰਦੇ ਹਨ ਅਤੇ ਕੁਝ ਸੇਵਕ ਉਹਨਾਂ ਨੂੰ ਖੁਸ਼ ਕਰਨ ਲਈ ਲੱਖ ਦਾਤਾ ਪੀਰ ਜੀ ਦੇ ਨਾਮ ਦਾ ਵਰਤ ਰੱਖਦੇ ਹਨ, ਪਰ ਉਹਨਾਂ ਨੂੰ ਵਰਤ ਰੱਖਣ ਦੀ ਸਹੀ ਵਿਧੀ ਬਾਰੇ ਨਹੀਂ ਪਤਾ, ਜਿਸ ਕਾਰਨ ਉਹਨਾਂ ਤੋਂ ਕਾਫੀ ਗਲਤੀਆਂ ਹੋ ਜਾਂਦੀਆਂ ਹਨ, ਵਰਤ ਕਬੂਲ ਨਹੀਂ ਹੁੰਦਾ। ਅੱਜ ਦੀ ਵੀਡੀਓ ਵਿੱਚ ਵਰਤ ਰੱਖਣ ਦੀ ਸਹੀ ਵਿਧੀ ਬਾਰੇ ਹੀ ਗੱਲ ਕਰਾਂਗੇ, ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਅੱਜ ਦਾ ਪੈਗਾਮ ਸ਼ੁਰੂ ਕਰੀਏ ਉਸ ਖੁਦਾ ਦੇ ਨਾਮ ਤੇ ਜੋ ਹਰ ਇੱਕ ਤੇ ਮਿਹਰਬਾਨ ਹੈ, ਸਭ ਤੇ ਰਹਿਮਤ ਕਰਨ ਵਾਲਾ ਹੈ। ਪੀਰ ਦੀ ਪਿਆਰੀ ਸਾਧ ਸੰਗਤ ਜੀਓ, veervar ਮੁਬਾਰਕ ਹੋਵੇ ਜੀ। ਪੀਰ ਜੀ ਸਭ ਤੇ ਕਿਰਪਾ ਕਰਨ। ਸੰਗਤ ਜੀ, ਤੁਸੀਂ ਵਰਤ ਰੱਖਣ ਲਈ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਚਾਰ ਵਜੇ ਉੱਠ ਕੇ ਇਸ਼ਨਾਨ ਪਾਣੀ ਕਰ ਲੈਣਾ ਹੈ। ਫਿਰ ਉਸ ਤੋਂ ਬਾਅਦ ਵਿੱਚ ਪੂਜਾ ਰੂਮ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ ਅਤੇ ਉੱਥੇ ਕੱਚੀ ਲੱਸੀ ਦਾ ਛਿੜਕਾਅ ਜ਼ਰੂਰ ਕਰਨਾ ਹੈ। ਛਿੜਕਾਅ ਕਰਨ ਤੋਂ ਬਾਅਦ ਤੁਸੀਂ ਚਿਰਾਗਨਾਮੇ ਨੂੰ ਕੱਚੀ ਲੱਸੀ ਨਾਲ ਚੰਗੀ ਤਰ੍ਹਾਂ ਧੋ ਲੈਣਾ ਹੈ। ਫਿਰ ਉਸ ਤੋਂ ਬਾਅਦ ਚਿਰਾਗਨਾਮੇ ਨੂੰ ਸਾਫ਼ ਅਤੇ ਸਪੈਸ਼ਲ ਕੱਪੜੇ ਨਾਲ ਹੀ ਸਾਫ਼ ਕਰਨਾ ਹੈ। ਫਿਰ ਤੁਸੀਂ chiragnama ਰੋਸ਼ਨ ਕਰ ਲੈਣਾ ਹੈ ਅਤੇ ਪੰਜ ਅਗਰਬੱਤੀਆਂ ਜ਼ਰੂਰ ਲਾਉਣੀਆਂ ਹਨ ਅਤੇ ਗੁਲਾਬ ਦੇ ਸੈਂਟ ਦਾ ਛਿੜਕਾਅ ਜ਼ਰੂਰ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਪੀਰਾਂ ਦੀ ਇਬਾਦਤ ਕਰਨੀ ਹੈ। ਇਸ ਤੋਂ ਬਾਅਦ ਭਾਵ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਗੁੜ ਦੇ ਪਰਾਂਠੇ ਜ਼ਰੂਰ ਬਣਾਉਣੇ ਹਨ ਅਤੇ ਗੁੜ ਦੇ ਪਰੌਂਠੇ ਬਣਾਉਣ ਤੋਂ ਬਾਅਦ ਵਿੱਚ ਤੁਸੀਂ ਲਾਲਾਂ ਵਾਲੇ ਪੀਰ ਜੀ ਨੂੰ ਭੋਗ ਲਵਾਉਣਾ ਹੈ ਅਤੇ ਉਸ ਤੋਂ ਬਾਅਦ ਵਿੱਚ ਕੁਝ ਹਿੱਸਾ ਦਰਵੇਸ਼ ਨੂੰ ਜ਼ਰੂਰ ਪਾਉਣਾ ਹੈ ਅਤੇ ਬਾਅਦ ਵਿੱਚ ਆਪ ਛਕ ਲੈਣਾ ਹੈ। ਇਸੇ ਤਰ੍ਹਾਂ ਹੀ ਤੁਸੀਂ ਸ਼ਾਮ ਨੂੰ ਕਰਨਾ ਹੈ, ਪਰ ਦਿਨ ਵਿੱਚ ਕੁਝ ਨਹੀਂ ਖਾਣਾ। ਤੁਸੀਂ ਜੇਕਰ ਸਵੇਰੇ ਚਾਰ ਵਜੇ ਵਰਤ ਰੱਖਿਆ ਹੈ ਤਾਂ ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਹੀ ਵਰਤ ਖੋਲ੍ਹਣਾ ਹੈ। ਸ਼ਾਮ ਨੂੰ ਤੁਸੀਂ ਗੁੜ ਦੀ ਨਿਆਜ਼ ਬਣਾਉਣੀ ਹੈ ਅਤੇ ਉਸ ਵਿੱਚ ਕੁਝ ਦਾਖਾਂ, ਇਲਾਇਚੀਆਂ ਆਪਣੇ ਸ਼ਰਧਾ ਅਨੁਸਾਰ ਪਾ ਲੈਣੀਆਂ ਹਨ। ਉਸ ਤੋਂ ਬਾਅਦ ਵਿੱਚ ਤੁਸੀਂ ਇੱਕ ਦੁੱਧ ਦਾ ਗਲਾਸ ਗਰਮ ਕਰਨਾ ਹੈ, ਉਸ ਵਿੱਚ ਮਿਸਰੀ ਜ਼ਰੂਰ ਪਾਉਣੀ ਹੈ ਅਤੇ ਇਲਾਇਚੀ ਵੀ ਜ਼ਰੂਰ ਪਾਉਣੀ ਹੈ। ਜਦੋਂ ਦੁੱਧ ਥੋੜ੍ਹਾ ਜਿਹਾ ਕੋਸਾ ਹੋ ਜਾਵੇ, ਫਿਰ ਤੁਸੀਂ ਦੁੱਧ ਅਤੇ ਨਿਆਜ਼ ਦਾ ਭੋਗ ਲਵਾਉਣਾ ਹੈ ਅਤੇ ਭੋਗ ਲਵਾਉਣ ਤੋਂ ਬਾਅਦ ਪੀਰਾਂ ਦੀ ਇਬਾਦਤ ਕਰਨੀ ਹੈ। ਇਬਾਦਤ ਕਰਨ ਤੋਂ ਬਾਅਦ ਵਿੱਚ, ਭੋਗ ਲਵਾਉਣ ਤੋਂ ਬਾਅਦ ਵਿੱਚ ਤੁਸੀਂ ਉਸ ਦੁੱਧ ਅਤੇ ਨਿਆਜ਼ ਨੂੰ ਦਾ ਕੁਝ ਹਿੱਸਾ ਦਰਵੇਸ਼ ਜਾਂ ਪੰਛੀਆਂ ਨੂੰ ਜ਼ਰੂਰ ਪਾਉਣਾ ਹੈ। ਇਸ ਤਰ੍ਹਾਂ ਕਰਨ ਨਾਲ ਲੱਖ ਦਾਤਾ ਪੀਰ ਜੀ ਤੁਹਾਡੇ ਤੇ ਬਹੁਤ ਖੁਸ਼ ਹੋ ਹੋਣਗੇ ਅਤੇ ਤੁਹਾਡਾ ਵਰਤ ਰੱਖਿਆ ਪ੍ਰਵਾਨ ਹੋਵੇਗਾ। ਸੰਗਤ ਜੀ, ਜੇਕਰ ਤੁਸੀਂ ਇਸੇ ਵਿਧੀ ਰਾਹੀਂ ਵਰਤ ਰੱਖੋਗੇ ਤਾਂ ਪੀਰ ਜੀ ਤੁਹਾਡੇ ਤੇ ਰਹਿਮਤ ਕਰਨਗੇ ਅਤੇ ਤੁਹਾਡੇ ਤੇ ਬੇਸ਼ੁਮਾਰ ਕਿਰਪਾ ਕਰਨਗੇ। ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਕਮੀ ਨਹੀਂ ਆਵੇਗੀ। ਆਸ ਕਰਦਾ ਹਾਂ ਕਿ ਤੁਹਾਨੂੰ ਇਸ ਵੀਡੀਓ ਵਿੱਚ ਕੁਝ ਸਮਝ ਲੱਗਿਆ ਹੋਵੇਗਾ, ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜਲਦ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਜੈ ਪੀਰਾਂ ਦੀ।